ਸਾਡੇ ਕੋਲੇ punjab ਦੀ ਇੱਕ ਨਿਸ਼ਾਨੀ, ਆਖਰੀ ਨਿਸ਼ਾਨੀ ਜੋ chandigarh 'ਚ ਆ, ਉਹ ਆ punjab ਯੂਨੀਵਰਸਿਟੀ। ਵੈਸੇ ਤਾਂ ਸਾਡੇ ਕੋਲ ਸਾਰਾ ਕੁਝ ਖੋਹ ਲਿਆ ਇਹਨਾਂ ਨੇ punjab ਤੋਂ। ਸੰਘਰਸ਼ਾਂ ਦੇ ਦੌਰਾਨ ਜੀ ਜਿਵੇਂ ਫੀਸ ਹਾਈਕ ਵਾਲਿਆਂ 'ਚ ਦੋ 'ਚ ਤਾਂ ਪਰਚੇ ਹੋਏ ਨੇ, ਤੇ ਇੱਕ ਜਿਹੜਾ ਪਿੱਛੇ ਹੀ ਸੈਨੇਟ ਵਾਲਾ ਧਰਨਾ ਸੀ, ਉਹਦੇ 'ਚ ਵੀ 13 ਬੰਦਿਆਂ 'ਤੇ ਪਰਚਾ ਹੋਇਆ। ਤੁਸੀਂ ਮੰਨ ਲਓ 90% RSS ਦਾ ਕਬਜ਼ਾ ਜੀ। punjab ਦੇ ਨੌਜਵਾਨ ਆ, ਅੱਜ ਵੀ ਉਹ RSS ਦੇ ਬੰਦਿਆਂ ਨੂੰ ਮੂੰਹ ਤੋੜ ਜਵਾਬ ਦੇ ਰਹੇ ਆ ਤੇ ਉਹਨਾਂ ਖਿਲਾਫ ਲੜਾਈ ਲੜ ਰਹੇ ਆ, ਠੀਕ ਹੈ, ਤੇ ਲੜਾਈ ਜਿੱਤ ਵੀ ਰਹੇ ਆ, ਤੇ ਉਹਨਾਂ ਨੂੰ ਝੁਕਣਾ ਵੀ ਪੈ ਰਿਹਾ।
ਮੈਂ ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ ਤੇ ਤੁਸੀਂ ਵੇਖ ਰਹੇ ਹੋ ਕਿ ਇਸ ਵਕਤ ਅਸੀਂ punjab ਯੂਨੀਵਰਸਿਟੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਲਗਾਤਾਰ ਸੰਘਰਸ਼ ਚੱਲ ਰਿਹਾ ਹੈ। punjab ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਸੰਘਰਸ਼ ਚੱਲ ਰਿਹਾ ਹੈ। ਇਹ ਕੋਈ ਪਹਿਲਾ ਸੰਘਰਸ਼ ਨਹੀਂ ਹੈ, ਇਸ ਤੋਂ ਪਹਿਲਾਂ ਵੀ ਕਈ ਸੰਘਰਸ਼ ਚੱਲੇ ਨੇ। ਤੇ ਇਸ ਵਕਤ ਸਾਡੇ ਨਾਲ punjab ਯੂਨੀਵਰਸਿਟੀ ਦੇ ਵਿਦਿਆਰਥੀ ਰਾਜਵਿੰਦਰ ਸਿੰਘ ਮੌਜੂਦ ਨੇ ਤੇ ਅਸੀਂ ਜਾਣਾਂਗੇ ਕਿ ਇਹ ਸੰਘਰਸ਼ ਕਿਸ ਤਰ੍ਹਾਂ ਸ਼ੁਰੂ ਹੋਇਆ ਤੇ ਇਸ ਵਕਤ ਕਿਸ ਮੋੜ ਤੇ ਪਹੁੰਚਿਆ ਹੈ। ਰਾਜਵਿੰਦਰ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਰਾਜਵਿੰਦਰ ਜੀ, ਤੁਸੀਂ ਇੱਥੇ ਕਿਹੜੀ ਕਲਾਸ ਦੇ ਵਿਦਿਆਰਥੀ ਹੋ, ਪਹਿਲਾਂ ਤਾਂ ਇਹ ਦੱਸੋ।
ਮੈਂ ਇੱਥੇ ਮਾਸਟਰ ਕਰਦਾ ਜੀ, MA ਕਰਦਾ ਮਤਲਬ।
ਕਾਹਦੇ 'ਚ ਕਰ ਰਹੇ ਹੋ?
ਮੈਂ ਕਮਿਊਨਿਟੀ ਐਜੂਕੇਸ਼ਨ ਦੀ MA ਕਰਦਾ ਜੀ।
ਠੀਕ ਹੈ।
ਹਾਂਜੀ।
ਤੇ ਇਹ ਜਿਹੜਾ ਹੁਣ ਸੰਘਰਸ਼ ਚੱਲ ਰਿਹਾ ਹੈ, ਇਸ ਸੰਘਰਸ਼ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਵੇਖਦੇ ਹੋ?
ਹਾਂਜੀ, ਇਹ ਸੰਘਰਸ਼, ਅੱਜ ਇਸ ਸੰਘਰਸ਼ ਦਾ ਆਪਣਾ 11ਵਾਂ ਦਿਨ ਹੋ ਗਿਆ ਜੀ ਚੱਲਦੇ ਨੂੰ ਇਹਨੂੰ। ਤੇ ਇਸ ਸੰਘਰਸ਼ ਨੂੰ ਜੇ ਆਪਾਂ ਦੇਖੀਏ ਤਾਂ ਜਿੱਦੇ ਅਸੀਂ ਸ਼ੁਰੂ ਕਰਿਆ ਸੀ, ਸਾਨੂੰ ਐਂ ਸੀਗਾ ਵੀ ਇਹ ਲੰਮਾ ਚੱਲੂਗਾ, ਠੀਕ ਹੈ, ਚਲੋ ਲੰਮਾ ਚੱਲ ਵੀ ਰਿਹਾ। ਜਿੰਨਾ ਕੱਲ੍ਹ ਪਾਰਟੀਸਪੇਸ਼ਨ ਹੋਈ ਹੈ ਵੀ ਇੰਨਾ ਮੁੱਦਾ ਭਖ ਜੂਗਾ, ਇਹ ਸਾਨੂੰ ਸਾਡੇ ਉਹਦੇ ਚੋਂ ਬਾਹਰ ਸੀਗਾ, ਸਮਝ ਤੋਂ, ਹਾਂ, ਸਮਝ ਤੋਂ ਬਾਹਰ ਸੀ ਵੀ ਇੰਨਾ ਵੱਡਾ ਵੀ ਬਣ ਜੂਗਾ।
ਸਮਝ ਤੋਂ ਬਾਹਰ।
ਸਾਡਾ ਐਂ ਸੀਗਾ ਜਿਵੇਂ ਪਿਛਲੀ ਵਾਰੀ ਵੀ ਇੱਕ 100 ਦਿਨ ਦਾ ਸੰਘਰਸ਼ ਚੱਲਿਆ ਸੀ ਸੈਨੇਟ ਨੂੰ ਹੀ ਲੈ ਕੇ, ਮਤਲਬ ਉਹਦੇ 'ਚ ਕੋਈ ਹੱਲ ਨਹੀਂ ਨਿਕਲਿਆ ਸੀਗਾ, ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਸਾਨੂੰ ਵੀ ਐਂ ਅਸੀਂ ਇਹ ਲੈ ਕੇ ਚੱਲੇ ਸੀਗੇ ਵੀ ਸਾਡਾ ਚੱਲੂਗਾ ਲੰਮਾ ਇਹ। ਇਦੋਂ ਪਹਿਲਾਂ ਇਸ ਸੰਘਰਸ਼ ਦਾ ਮੁੱਢ ਬੰਨਿਆ ਜਦੋਂ ਐਫੀਡੇਵਿਟ ਵਾਲਾ ਮੁੱਦਾ ਆਇਆ, ਜਦੋਂ ਸਾਡਾ ਇੱਕ ਸਾਥੀ ਸੀਗਾ ਅਭਿਸ਼ੇਕ ਡਾਗਰ, ਉਹ ਭੁੱਖ ਹੜਤਾਲ 'ਤੇ ਬੈਠਿਆ, ਉੱਥੋਂ ਚੱਲਿਆ ਇਹ।
ਬਿਲਕੁਲ।
1 ਤਰੀਕ ਨੂੰ ਜਦੋਂ punjab ਡੇ ਸੀਗਾ, punjab ਡੇ ਤੱਕ ਕੀ ਕਹੀ haryana ਡੇ ਸੀਗਾ, punjab ਤਾਂ ਵੰਡਿਆ ਗਿਆ ਸੀਗਾ।
ਬਿਲਕੁਲ ਜੀ, ਬਿਲਕੁਲ
ਤੇ ਉਸ ਦਿਨ ਨੋਟੀਫਿਕੇਸ਼ਨ ਆਈ, ਕਿਉਂ ਅਸੀਂ ਧਰਨੇ 'ਤੇ ਤਾਂ ਬੈਠੇ ਹੀ ਸੀਗੇ, ਤੇ ਉਹਦੇ 'ਚ ਬਸ ਫਿਰ ਇਹ ਮੰਗ ਐਡ ਕਰ ਲਈ ਹੋਰ ਵੀ ਸੈਨੇਟ ਦੀਆਂ ਚੋਣਾਂ ਵਾਲੀ।
ਬਿਲਕੁਲ ਜੀ।
ਫਿਰ ਮੁੱਢ ਬੰਨਿਆ ਇਹ ਅਭਿਸ਼ੇਕ ਡਾਗਰ ਦੀ ਭੁੱਖ ਹੜਤਾਲ ਨੇ, ਉਹਨੇ 8 ਦਿਨ ਭੁੱਖ ਹੜਤਾਲ ਰੱਖੀ ਤੇ ਐਫੀਡੇਵਿਟ ਵਾਪਸ ਹੋਇਆ, ਤੇ ਉਹਦੇ ਨਾਲ ਨਾਲ ਹੀ ਇਹ ਡਿਮਾਂਡ ਨਾਲ ਉੱਭਰੀ।
ਬਿਲਕੁਲ।
ਸਾਡੇ ਕੋਲੇ ਆਪਣੇ ਪੋਲੀਟੀਕਲ ਪਾਰਟੀਆਂ ਦੇ ਲੀਡਰ ਆਉਣ ਲੱਗ ਗਏ, ਤੇ ਉਹ ਹੌਲੀ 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 ਕੋਈ ਸਿੰਗਰ ਆਉਣ ਲੱਗ ਗਏ। ਜਿਵੇਂ ਸਾਨੂੰ ਪਹਿਲਾਂ ਸਾਡੇ ਕੋਲ ਬੱਬੂ ਮਾਨ ਜੀ ਆਏ, ਅਮਿਤੋਜ ਮਾਨ ਬਾਈ ਆਏ, ਠੀਕ ਹੈ, ਸਰਤਾਜ ਜੀ ਆਏ, ਸਾਰੇ ਸਿੰਗਰ, ਸਾਰੀਆਂ ਪਾਰਟੀਆਂ ਦੇ ਲੀਡਰ, ਠੀਕ ਹੈ, ਉਹ ਆਉਣ ਲੱਗ ਗਏ ਹੌਲੀ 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 ਹੌਲੀ। ਤੁਹਾਡੇ ਮੀਡੀਆ ਵਾਲੇ ਭਰਾ ਸਾਰੇ ਜਿੰਨੇ, ਠੀਕ ਹੈ, ਉਹਨਾਂ ਨੇ ਇਸ ਮੁੱਦੇ ਨੂੰ ਵੱਡੇ ਲੈਵਲ 'ਤੇ ਉਭਾਰਿਆ, ਠੀਕ ਹੈ, ਸੋਸ਼ਲ ਮੀਡੀਆ 'ਤੇ ਉੱਭਰਿਆ ਇਹ ਮੁੱਦਾ, ਠੀਕ ਹੈ। ਇਹ ਲੱਗਿਆ ਵੀ ਸਾਡੇ ਕੋਲੇ punjab ਦੀ ਇੱਕ ਨਿਸ਼ਾਨੀ, ਆਖਰੀ ਨਿਸ਼ਾਨੀ ਜੋ chandigarh 'ਚ ਆ, ਉਹ ਆ punjab ਯੂਨੀਵਰਸਿਟੀ। ਵੈਸੇ ਤਾਂ ਸਾਡੇ ਕੋਲ ਸਾਰਾ ਕੁਝ ਖੋਹ ਲਿਆ ਇਹਨਾਂ ਨੇ punjab ਤੋਂ।
ਤੇ ਰਾਜਵਿੰਦਰ ਜੀ, ਜਿਵੇਂ ਹੁਣ ਤੁਸੀਂ ਗੱਲ ਕੀਤੀ ਆ ਕਿ ਸਾਡੇ ਕੋਲੋਂ ਸਾਰਾ ਕੁਝ ਖੋਹ ਲਿਆ,
ਇਸ ਹਾਂਜੀ,
ਕਹਿੰਦੇ ਹੱਕ ਮੰਗੇ ਨਹੀਂ ਜਾਂਦੇ, ਹੱਕ ਖੋਹੇ ਜਾਂਦੇ ਨੇ।
ਬਿਲਕੁਲ ਜੀ।
ਹੱਕਾਂ ਦੇ ਲਈ ਲੜਨਾ ਪੈਂਦਾ ਹੈ, ਹੱਕਾਂ ਦੇ ਲਈ ਲੰਬੇ ਸੰਘਰਸ਼ ਕਰਨੇ ਪੈਂਦੇ ਨੇ।
ਹਾਂਜੀ,
ਸੰਘਰਸ਼ ਦਾ ਸਮਾਂ ਉਮਰ ਛੋਟੀ ਹੋ ਸਕਦੀ ਹੈ, ਸੰਘਰਸ਼ ਦੀ ਉਮਰ ਲੰਮੀ ਹੋ ਸਕਦੀ ਹੈ।
ਬਿਲਕੁਲ ਜੀ।
ਹੁਣ ਇਹ ਜਿਹੜਾ ਸੰਘਰਸ਼ ਚੱਲਿਆ ਹੈ, ਤੁਸੀਂ ਇਹ ਗੱਲ ਸਮਝਦੇ ਹੋ ਕਿ ਇਹ ਪੰਜਾਬ ਯੂਨੀਵਰਸਿਟੀ ਦਾ ਇਕੱਲਾ ਸੰਘਰਸ਼ ਨਹੀਂ, ਇਹ BBMB ਦਾ ਵੀ ਹੈ ਤੇ chandigarh ਦਾ ਵੀ ਹੈ ਕਿ ਜਿਹੜਾ chandigarh ਵੀ ਅਸੀਂ punjab ਨੂੰ ਲੈ ਕੇ ਦੇਣਾ, ਇਹ ਸਾਰੇ ਸੰਘਰਸ਼ ਇਸ ਪਲੇਟਫਾਰਮ ਤੇ ਇਕੱਠੇ ਹੋਣੇ ਚਾਹੀਦੇ।
ਦੇਖੋ ਬਿਲਕੁਲ ਜੀ, ਦੇਖੋ ਇੱਕ ਤਾਂ ਮੈਂ ਤੁਹਾਨੂੰ ਜਿਹੜੀ ਗੱਲ ਦੱਸਦਾ ਵੀ ਜਿਹੜੀ ਕੱਲ੍ਹ ਆਪਣੀ ਉਰੇ ਪਾਰਟੀਸਪੇਸ਼ਨ ਹੋਈ ਹੈ, ਇਹ ਚਲੋ ਸਾਡੇ ਸੀਨੀਅਰ ਦੱਸਦੇ ਜਾਂ ਤੁਸੀਂ ਵੀ ਮੈਨੂੰ ਸਹੀ ਕਰ ਦਿਓ ਜੇ ਮੈਂ ਗਲਤ ਹੋਊਂਗਾ, ਕਹਿੰਦੇ ਵੀ 1982-83 'ਚ ਇੱਕ ਐਡਾ ਵੱਡਾ ਇਕੱਠ ਹੋਇਆ ਸੀ ਜੋ ਸਿਆਸੀ ਮੁੱਦਿਆਂ ਨੂੰ ਲੈ ਕੇ ਹੋਇਆ ਸੀਗਾ, ਜਾਂ ਉਹ ਇਕੱਠ ਕੱਲ੍ਹ ਹੋਇਆ ਜਿਹੜੇ 'ਚ punjab ਦੇ ਮੁੱਦੇ ਵਿਚਾਰੇ ਗਏ ਆ, ਜੇ chandigarh ਵਿਚਾਰਿਆ ਗਿਆ ਸਾਡਾ, ਠੀਕ ਹੈ, ਜਾਂ ਸਾਡਾ BBMB ਦਾ ਮੁੱਦਾ ਹੈ, ਠੀਕ ਹੈ, ਸਾਡੀ ਭਾਸ਼ਾ ਦਾ ਮੁੱਦਾ ਹੈ, ਠੀਕ ਹੈ, ਇਹ ਸਾਰੇ ਮੁੱਦੇ ਕੱਲ੍ਹ ਜੋ ਉਰੇ ਸਾਡੀ ਯੂਨੀਵਰਸਿਟੀ ਦਾ ਮੁੱਦਾ ਹੈ, ਠੀਕ ਹੈ, ਇਹ ਸਾਰੇ ਮੁੱਦੇ ਕੱਲ੍ਹ ਐਡੇ ਵੱਡੇ ਇਕੱਠ 'ਚ ਵਿਚਾਰੇ ਗਏ ਆ ਇਹ, ਠੀਕ ਹੈ, ਅਤੇ ਇਹ ਸਾਰੇ ਮੁੱਦੇ ਕੱਲ੍ਹ ਇਸ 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 ਇਕੱਠ 'ਚ ਵਿਚਾਰੇ ਗਏ ਆ। ਅਤੇ ਦੂਜੀ ਗੱਲ ਇਹ ਆ, ਜਿੰਨੇ ਵੀ ਅਸੀਂ ਇਹਦੇ 'ਤੇ ਸਾਰੇ ਬੰਦੇ ਇਕੱਠੇ ਹੋ ਕੇ ਆਏ ਆ ਕੱਲ੍ਹ, ਠੀਕ ਹੈ, ਜਾਂ ਸਾਰੀਆਂ ਪਾਰਟੀਆਂ ਦੇ ਬੰਦੇ ਸੀਗੇ, ਕਿਉਂਕਿ ਪਹਿਲਾਂ ਕੀ ਹੁੰਦਾ, ਛੋਟੀ ਛੋਟੀਆਂ ਕਾਨਫਰੰਸਾਂ ਹੋਈਆਂ ਨੇ, ਠੀਕ ਹੈ, ਕੋਈ ਸੈਮੀਨਾਰ ਟਾਈਪ, ਐਡਾ ਵੱਡਾ ਦੇਖੋ ਮੈਂ ਤਾਂ ਆਪਦੀ ਜ਼ਿੰਦਗੀ 'ਚ ਦੇਖਿਆ ਨਹੀਂ, ਠੀਕ ਹੈ, ਜਾਂ ਕਿਸਾਨ ਯੂਨੀਅਨ ਦੇ ਪਹਿਲਾਂ ਧਰਨੇ ਲੱਗਦੇ ਹੁੰਦੇ ਸੀ, ਉਹ ਕਿਸਾਨੀ ਜਿਹੜੇ ਪੋਲੀਟੀਕਲ ਮੁੱਦੇ ਨੇ ਉਹ ਵਿਚਾਰੇ ਕੱਲ੍ਹ ਵਿਚਾਰੇ ਗਏ ਆ ਇੱਥੇ।
ਰਾਜਵਿੰਦਰ ਜੀ, ਤੁਸੀਂ ਕਿੰਨੇ ਸਮੇਂ ਤੋਂ ਇਸ ਯੂਨੀਵਰਸਿਟੀ ਦੇ ਵਿਦਿਆਰਥੀ ਹੋ ਤੇ ਕਿੰਨੇ ਸੰਘਰਸ਼ ਤੁਸੀਂ ਅੱਜ ਤੱਕ ਦੇਖੇ ਨੇ ਇੱਥੇ?
ਦੇਖੋ ਜੀ, ਮੈਂ ਇਸ ਯੂਨੀਵਰਸਿਟੀ 'ਚ ਮੈਨੂੰ ਹੋ ਗਏ 7-8 ਸਾਲ ਦਾ ਮੈਂ ਵਿਦਿਆਰਥੀ ਹਾਂ ਜੀ ਇੱਥੇ, ਅਤੇ ਇੱਥੇ ਫੀਸ ਹਾਈਕ ਤੋਂ ਲੈ ਕੇ, ਠੀਕ ਹੈ, ਮੈਸ ਡਾਈਟ ਤੋਂ ਲੈ ਕੇ, ਹੋਸਟਲ ਦੀ 24 ਘੰਟੇ ਟਾਈਮਿੰਗ ਤੋਂ ਲੈ ਕੇ, ਠੀਕ ਹੈ, ਹੋਰ ਜਿੰਨੇ ਵੀ ਤਮਾਮ ਪੋਲੀਟੀਕਲ ਹੋਰ ਹੈ, ਜਾਂ ਇਹ ਤੋਂ ਪਹਿਲਾਂ ਵੀ 2021 'ਚ ਸੈਨੇਟ ਦੀਆਂ ਚੋਣਾਂ ਸੀਗੀਆਂ, ਉਦੋਂ ਵੀ ਧਰਨਾ ਲਾ ਕੇ ਕਰਵਾਈਆਂ ਗਈਆਂ ਸੀਗੀਆਂ।
ਪੰਜਾਬੀ ਬੋਲੀ ਲਈ ਵੀ ਧਰਨੇ ਚੱਲਦੇ ਰਹੇ।
ਹਾਂ, ਪੰਜਾਬੀ ਬੋਲੀ ਲਈ ਵੀ ਮੈਂ ਤੁਹਾਨੂੰ ਇੱਕ ਗੱਲ ਕਰੈਕਟ ਕਰਦਾ, ਅਸੀਂ ਨੇ 2017 'ਚ ਜਿਹੜੀ ਪੰਜਾਬੀ ਇੱਥੇ ਲਿਖੀ, ਅੱਜ ਪਹਿਲੇ ਨੰਬਰ 'ਤੇ ਲਿਖੀ ਹੋਈ ਆ, ਇਹ ਅਸੀਂ ਸੰਘਰਸ਼ ਕਰਿਆ ਸੀਗਾ।
ਇਹ ਉਦੋਂ ਮਹਿਤਾਬ ਸਿੰਘ ਹੋਣੀ ਵੀ ਹੁੰਦੇ ਸੀ।
ਹਾਂ, ਉਦੋਂ ਅਸੀਂ ਨੇ ਸੰਘਰਸ਼ ਕਰਿਆ ਸੀਗਾ ਇਹ ਵੀ ਇੱਥੇ ਪੰਜਾਬੀ ਬੋਲੀ ਦੂਜੇ ਨੰਬਰ 'ਤੇ ਕਿਉਂ ਆ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਇਹ
ਉਸ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸੀ।
ਹਾਂ, ਉਦੋਂ ਰੋਸ ਪ੍ਰਦਰਸ਼ਨ ਵੀ ਕਰਿਆ ਗਿਆ ਸੀਗਾ, ਠੀਕ ਹੈ, ਅਤੇ ਉਹ ਉਸ ਟਾਈਮ ਤੋਂ ਲੈ ਕੇ ਲਾ ਲਓ ਜਾਂ ਇਹ ਤੋਂ ਪਹਿਲਾਂ ਵੀ, ਠੀਕ ਹੈ, ਜਾਂ ਅੱਜ ਤੱਕ ਜਿੰਨੇ ਵੀ ਸੰਘਰਸ਼ ਆਏ ਆ, ਠੀਕ ਹੈ, ਤਕਰੀਬਨ ਸਾਰਿਆਂ 'ਚ ਅਸੀਂ ਹਿੱਸਾ ਰਹੇ ਹਾਂ ਅਤੇ ਵੱਧ ਚੜ੍ਹ ਕੇ ਅੱਗੇ ਲੀਡ ਕਰਕੇ ਸੰਘਰਸ਼।
ਰਾਜਵਿੰਦਰ, ਹੁਣ ਤੱਕ ਆਪਣੇ ਵਿਦਿਆਰਥੀਆਂ ਦੇ ਉੱਪਰ ਕਿੰਨੇ ਪਰਚੇ ਹੋਏ ਨੇ ਇਹਨਾਂ ਸੰਘਰਸ਼ਾਂ ਦੇ ਦੌਰਾਨ?
ਹਾਂਜੀ, ਸੰਘਰਸ਼ਾਂ ਦੇ ਦੌਰਾਨ ਜੀ ਜਿਵੇਂ ਫੀਸ ਹਾਈਕ ਵਾਲਿਆਂ 'ਚ ਦੋ 'ਚ ਤਾਂ ਪਰਚੇ ਹੋਏ ਨੇ, ਅਤੇ ਇੱਕ ਜਿਹੜਾ ਪਿੱਛੇ ਹੀ ਸੈਨੇਟ ਵਾਲਾ ਧਰਨਾ ਸੀ ਉਹਦੇ 'ਚ ਵੀ 13 ਬੰਦਿਆਂ 'ਤੇ ਪਰਚਾ ਹੋਇਆ।
ਹਾਂਜੀ, ਬਿਲਕੁਲ।
ਹਾਂ, ਇਹ ਮੇਰੇ ਹਿਸਾਬ 'ਚ 68 ਬੰਦਿਆਂ 'ਤੇ 2017 'ਚ ਪਰਚਾ ਹੋਇਆ ਸੀਗਾ, 14 ਬੰਦਿਆਂ 'ਤੇ 2014 'ਚ ਪਰਚਾ ਹੋਇਆ ਸੀਗਾ, 12 ਬੰਦਿਆਂ ਦੇ 2016 'ਚ ਪਰਚਾ ਹੋਇਆ ਸੀਗਾ ਤੇ 14 ਬੰਦਿਆਂ ਦੇ 2021 'ਚ ਪਰਚਾ ਹੋਇਆ ਜੀ।
ਠੀਕ ਹੈ।
ਆ ਇਹਦੇ ਪਿੱਛੇ 23 'ਚ।
ਤੇ ਹੁਣ ਜਿਹੜੇ ਆ ਕਿ ਉਹਨਾਂ ਪਰਚਿਆਂ ਨੇ ਜਿਹੜੇ ਉਹ ਖਤਮ ਹੋਏ ਆ ਕਿ ਜਾਂ ਹਜੇ ਬਰਕਰਾਰ ਨੇ ਲੱਗ?
ਹਾਂਜੀ, ਨਹੀਂ, ਤਕਰੀਬਨ ਬਾਕੀ ਤਾਂ ਸਾਰੇ ਨਿਬੜ ਗਏ ਜੀ।
ਹੂੰ
ਬਸ ਆ ਇਹਦੇ ਵਾਲਾ ਰਹਿ ਰਿਹਾ ਜਿਹੜਾ ਪਿੱਛੇ ਜਦੋਂ ਭਗਵੰਤ ਮਾਨ ਘੇਰਿਆ ਸੀਗਾ ਇਹ ਸੈਨੇਟ ਵਾਲੀਆਂ ਚੋਣਾਂ ਨੂੰ ਲੈ ਕੇ, ਤੇ ਉਹ ਪਰਚਾ ਚੱਲੀ ਜਾਂਦਾ ਹਾਲੇ।
ਹੂੰ ਹੂੰ ਤੇ ਤੁਸੀਂ ਇੱਥੇ ਲਗਾਤਾਰ 7-8 ਸਾਲ ਤੋਂ ਪੜ੍ਹ ਰਹੇ ਹੋ, ਤੁਸੀਂ ਇਹ ਗੱਲ ਕਹੀ ਹੈ, ਇੱਕ ਬੜਾ ਜਿਹੜੀ ਆ ਕਿ ਪੰਜਾਬ ਦੇ ਉੱਪਰ ਧੱਬਾ ਲੱਗਦਾ ਹੈ ਨੌਜਵਾਨੀ ਨੂੰ ਲੈ ਕੇ, ਕਹਿ ਦਿੱਤਾ ਜਾਂਦਾ ਹੈ ਕਿ ਪੰਜਾਬ ਦੀ ਨੌਜਵਾਨੀ ਗੈਂਗਸਟਰ ਹੈ, ਪੰਜਾਬ ਦੀ ਨੌਜਵਾਨੀ ਨਸ਼ੇੜੀ ਹੈ, ਚਾਹੇ ਉਹ ਨਸ਼ਾ ਕਿਸੇ ਹੋਰ ਨੇ ਵੀ ਕੀਤਾ ਹੋਵੇ ਪਰ ਪੰਜਾਬ ਦੀ ਨੌਜਵਾਨੀ ਦੇ ਉੱਪਰ ਲੱਗ ਜਾਂਦਾ ਆ।
ਹਾਂਜੀ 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 ਹਾਂਜੀ
ਪਰ ਜੋ ਸੰਘਰਸ਼ ਕਰ ਰਹੇ ਨੇ, ਜੋ ਤੁਸੀਂ ਕੱਲ੍ਹ ਦੇਖਿਆ, ਜਿਹੜਾ ਕੱਲ੍ਹ ਅਨੁਸ਼ਾਸਨ ਰਿਹਾ ਉਸ ਪ੍ਰਦਰਸ਼ਨ, ਉਹ ਤੁਸੀਂ ਕੀ ਸਮਝਦੇ ਕਿ ਪੰਜਾਬ ਦੀ ਨੌਜਵਾਨੀ ਐਡੀ ਨਸ਼ੇੜੀ ਹੈਗੀ ਆ ਕਿ ਉਹ ਆਪਣੇ ਅਨੁਸ਼ਾਸਨ ਵਿੱਚ ਵੀ ਰਹਿ ਜਾਂਦੀ ਹੈ?
ਹਾਂਜੀ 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 ਹਾਂਜੀ। ਨਹੀਂ, ਦੇਖੋ ਪਤਾ ਕੀ ਆ, ਕੀ ਕਹਿੰਦੇ ਹੁੰਦੇ ਨੇ, ਜੋ ਪਿੰਡ ਹੈ, ਜਿਵੇਂ ਪਿੰਡ ਕੱਢ ਲਓ ਆਪਣੇ 13,000 ਪਿੰਡ ਹੈ, ਜੇ ਇੱਕ ਪਿੰਡ 'ਚ 5-4 ਬੰਦੇ ਨਸ਼ਾ ਕਰਦੇ ਨੇ, ਉਹਦੇ ਨਾਲ ਇਹ ਥੋੜ੍ਹੀ ਹੋ ਜਾਂਦਾ ਵੀ ਸਾਰਾ ਪਿੰਡ ਨਸ਼ੇ ਕਰਦਾ, ਠੀਕ ਹੈ। ਇਹ ਕੁਛ ਨਾ ਦੋ ਚਾਰ ਫਿਲਮਾਂ ਬਣੀਆਂ ਨੇ, ਦੋ ਚਾਰ ਕੇਜਰੀਵਾਲ ਵਰਗਿਆਂ ਨੇ ਆ ਕੇ ਜਿੰਨਾ ਪੰਜਾਬ ਦੀ ਬਦਨਾਮੀ ਕਰੀ ਇਹਨਾਂ ਨੇ, ਠੀਕ ਹੈ, ਆ ਕੇ ਪੰਜਾਬ ਨਸ਼ੇੜੀ ਹੋ ਗਿਆ, ਹੋਰ ਹੋ ਗਿਆ। ਕਿ ਤੁਸੀਂ ਦੇਖਿਆ 2020 ਚ ਕਿਸਾਨ ਅੰਦੋਲਨ 'ਚ ਕਿਵੇਂ ਨੌਜਵਾਨਾਂ ਨੇ ਬੈਰੀਕੇਡ ਪਰਾਂ ਕਰੇ ਸੀ, ਕਿ ਅੱਜ ਜਿਹੜਾ ਆਪਾਂ ਇਹ ਸੰਘਰਸ਼ ਕਰ ਰਹੇ ਹਾਂ ਇਹ ਹੋਇਆ, ਜਾਂ ਬੰਦੀ ਸਿੰਘਾਂ ਦਾ ਮੋਰਚਾ ਚੱਲਦਾ ਉੱਥੇ ਤੇ ਉੱਥੇ ਬੰਦੇ ਆਏ ਆ, ਠੀਕ ਹੈ।
ਬਿਲਕੁਲ।
ਇਹ ਪੰਜਾਬ ਨੂੰ ਬਦਨਾਮ ਕਰਨ ਦੀਆਂ ਜ਼ਿਆਦਾ ਗੱਲਾਂ ਨੇ ਵੀ ਪੰਜਾਬੀ ਨਸ਼ੇੜੀ ਹੋ ਗਏ, ਪੰਜਾਬੀ ਉਹ ਹੋ ਗਏ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਹਮੇਸ਼ਾ ਸੈਂਟਰ ਦੀਆਂ ਚਾਲਾਂ ਰਹੀਆਂ ਨੇ। ਤੁਸੀਂ ਮੰਨ ਲਾ ਵੀ ਬੰਦੇ ਨਸ਼ਾ ਕਰਦੇ ਨੇ, ਠੀਕ ਹੈ, ਤੇ ਕੀ ਆਪਣੀਆਂ ਜਿਹੜੀਆਂ ਮਾਤਾਵਾਂ ਨੇ ਜਾਂ ਘਰ ਵਾਲੀਆਂ ਨੇ ਜਾਂ ਭੈਣਾਂ ਨੇ ਆਪਣੀਆਂ, ਕੀ ਉਹ ਵੀ ਸ਼ਰਾਬ ਪੀਂਦੀਆਂ ਨੇ?
ਹੂੰ
ਆਪਣੇ ਕੋਈ ਨਹੀਂ ਪੀਂਦੀਆਂ, ਠੀਕ ਹੈ।
ਬਿਲਕੁਲ।
ਜਾਂ ਇੱਕ ਪਿੱਛੇ ਜੇ ਇੱਕ ਆਇਆ ਸੀ, ਜੇ ਪੰਜਾਬ ਜੇ ਸਾਰਿਆਂ ਨਾਲੋਂ ਜ਼ਿਆਦਾ ਇੰਡੀਆ 'ਚ ਨਸ਼ਾ ਹੈਗਾ ਉਹ ਦਿੱਲੀ 'ਚ, ਠੀਕ ਹੈ।
ਹੂੰ
ਉਹੀ ਦਿੱਲੀ ਦੇ ਬੰਦੇ ਬਹਿ ਕੇ ਕਹਿੰਦੇ ਵੀ ਨਸ਼ੇ ਪੰਜਾਬ ਕਰਦਾ। ਇਹ ਪੰਜਾਬ ਨੂੰ ਹਮੇਸ਼ਾ ਤੋਂ ਹੀ ਦੱਬਣ ਦੀ ਕੋਸ਼ਿਸ਼, ਬਦਨਾਮ ਕਰਨ ਦੀ ਸਾਜ਼ਿਸ਼ ਰਹੀ ਹੈ ਵੀ ਪੰਜਾਬੀ ਨੇ, ਇਹਨਾਂ ਦਾ ਕਿਰਦਾਰ ਸੀ ਵੀ ਲੜਨ ਵਾਲਾ ਹਮੇਸ਼ਾ ਤੋਂ ਹੀ ਰਿਹਾ, ਪਹਿਲਾਂ ਤੋਂ ਵੀ ਤੇ ਅੱਜ ਦੇ ਵੀ, ਠੀਕ ਹੈ। ਇਹਨੂੰ ਬਦਨਾਮ ਕਰੋ, ਰੱਜ ਕੇ ਬਦਨਾਮ ਕਰਿਆ ਸਰਕਾਰਾਂ ਨੇ, ਠੀਕ ਹੈ, ਆਪਦੀਆਂ ਸਿਆਸੀ ਰੋਟੀਆਂ ਸੇਕਣ ਲਈ।
ਤੇ ਕੱਲ੍ਹ ਜਿਹੜਾ ਕਿ ਦੇਖਿਆ ਗਿਆ ਸੰਘਰਸ਼ ਜਦੋਂ ਚੱਲਿਆ ਤੇ ਪੰਜਾਬ ਦੇ ਵਿੱਚ ਹਰਿਆਣੇ ਦੀ ਪੁਲਿਸ ਪਹੁੰਚੀ ਹੈ ਤੇ chandigarh ਦੇ ਵਿੱਚ ਪੰਜਾਬ ਦੀ ਪੁਲਿਸ ਪਹੁੰਚੀ ਹੈ, ਤੁਸੀਂ ਕੀ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ?
ਹਾਂਜੀ, ਦੇਖੋ ਪੰਜਾਬ ਦੇ ਮੁੱਖ ਮੰਤਰੀ ਨੂੰ ਪਹਿਲਾਂ ਤਾਂ ਜਿੱਦੇ ਸਾਡੇ ਕੋਲੇ ਵੀ ਉਰੇ ਉਹਨਾਂ ਦੇ ਨੁਮਾਇੰਦੇ ਆਏ ਸੀਗੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਦੇਖੋ ਜੀ ਮੁੱਦਾ ਆਪਣਾ ਸੈਂਟਰ ਨਾਲ ਲੜਾਈ ਹੈ, ਠੀਕ ਹੈ, ਵੀ ਤੁਸੀਂ ਸਾਡੀ ਬੇਨਤੀ ਕਬੂਲ ਕਰੋ ਵੀ ਤੁਸੀਂ ਘੱਟੋ ਘੱਟ ਪੰਜਾਬ ਦੇ ਬੰਦਿਆਂ ਨੂੰ, ਠੀਕ ਹੈ, ਪੰਜਾਬ 'ਚ ਨਾ ਰੋਕਿਓ, ਗ੍ਰਿਫਤਾਰੀਆਂ ਨਾ ਕਰਿਓ। ਉਹ ਸਾਨੂੰ ਸ਼ੋਰਿਟੀ ਦੇ ਕੇ ਗਏ ਸੀ ਵੀ ਅਸੀਂ ਨਹੀਂ ਕਰਦੇ। ਉਹਨਾਂ ਨੇ ਫੇਰ ਵੀ ਇਹੋ ਜਿਹੀ ਹਰਕਤਾਂ ਕਰੀਆਂ ਨੇ, ਠੀਕ ਹੈ। ਤੇ ਅਸੀਂ ਉਹਨਾਂ ਨੂੰ ਇਹੀ ਕਹਿੰਦੇ ਹਾਂ ਵੀ ਅਜਿਹੀਆਂ ਹਰਕਤਾਂ ਤੋਂ ਹਟ ਜਾਓ ਤੁਸੀਂ, ਠੀਕ ਹੈ, ਕਰਨ ਨਹੀਂ ਫਿਰ ਤੁਹਾਨੂੰ ਪਤਾ ਪੰਜਾਬੀਆਂ ਨੂੰ ਸਿੱਧਾ ਹੀ ਕਰਨੇ ਵੀ ਆਉਂਦੇ ਨੇ, ਠੀਕ ਹੈ। ਜੇ ਇਹ ਅਜਿਹੀਆਂ ਹਰਕਤਾਂ ਕਰਨੋਂ ਨਾ ਹਟੇ।
ਤੇ ਸਾਰੀ ਗੱਲ ਅਸੀਂ ਦੇਖਦੇ ਹੋਏ ਪੰਜਾਬ ਯੂਨੀਵਰਸਿਟੀ ਦੇ ਉੱਪਰ ਕਿੰਨਾ ਕੁ RSS ਦਾ ਇਸ ਵਕਤ ਜਿਹੜਾ ਕਿ ਕਬਜ਼ਾ ਹੋਇਆ ਹੋਇਆ?
ਹਾਂਜੀ, ਤੁਸੀਂ ਮੰਨ ਲਓ 90% RSS ਦਾ ਕਬਜ਼ਾ ਜੀ। ਸਾਰੀ ਫੈਕਲਟੀ RSS ਦੀ, ਜਿੰਨੇ ਉਰੇ ਅਹੁਦੇਦਾਰ ਨੇ ਸਾਰੇ RSS ਦੇ, VC ਤੋਂ ਲੈ ਕੇ, ਠੀਕ ਹੈ, ਤੇ ਜਿੰਨੇ ਵੀ ਛੋਟੇ ਮੋਟੇ ਅਹੁਦਿਆਂ ਤੱਕ ਸਾਰੇ RSS ਦੇ ਆ। ਉਰੇ ਯੂਨੀਵਰਸਿਟੀ ਦਾ ਪ੍ਰਧਾਨ RSS ਦਾ, ਠੀਕ ਹੈ, ਵੀ ਤਕਰੀਬਨ ਸਾਰੇ RSS ਦੇ ਹੋ ਗਏ। ਇਸ ਲਈ ਜੇ ਅਹੁਦੇਦਾਰ ਹੋ ਸਕਦੇ RSS ਦੇ, ਗੱਲ ਕਰ ਜਿਹੜੇ ਪੰਜਾਬ ਦੇ ਨੌਜਵਾਨ ਆ, ਠੀਕ ਹੈ, ਅੱਜ ਵੀ ਉਹ RSS ਦੇ ਬੰਦਿਆਂ ਨੂੰ ਮੂੰਹ ਤੋੜ ਜਵਾਬ ਦੇ ਰਹੇ ਆ ਤੇ ਉਹਨਾਂ ਖਿਲਾਫ ਲੜਾਈ ਲੜ ਰਹੇ ਆ, ਠੀਕ ਹੈ, ਤੇ ਲੜਾਈ ਜਿੱਤ ਵੀ ਰਹੇ ਆ ਤੇ ਉਹਨਾਂ ਨੂੰ ਝੁਕਣਾ ਵੀ ਪੈ ਰਿਹਾ।
ਤੇ ਕੱਲ ਜਿਹੜਾ ਜੋ ਕੁਝ ਦੇਖਿਆ ਔਰ ਸਭ ਤੋਂ ਵੱਖਰਾ ਸੀਗਾ, ਸੰਘਰਸ਼ ਬੜੇ ਚੱਲੇ ਨੇ। ਇਹ ਮੈਂ ਇਸ ਲਈ ਪੁੱਛਣਾ ਚਾਹੁੰਦਾ ਹਾਂ ਕਿਉਂਕਿ ਕੱਲ ਜਿਹੜਾ ਸੰਘਰਸ਼ ਚੱਲਿਆ ਉਸ ਦੇ ਵਿੱਚ ਜੈਕਾਰੇ ਲੱਗੇ ਨੇ, ਖਾਲਸਾਈ ਜੈਕਾਰੇ ਲੱਗੇ ਨੇ, ਉਹਨਾਂ ਦਾ ਕੀ ਮਹੱਤਵ ਲੈ ਕੇ ਜਾਂਦੇ ਹੋ ਤੁਸੀਂ?
ਹਾਂਜੀ ਹਾਂਜੀ। ਦੇਖੋ, ਕੱਲ ਵੱਖੋ ਵੱਖਰੀਆਂ ਜਥੇਬੰਦੀਆਂ ਆਈਆਂ ਸੀਗੀਆਂ, ਹਰ ਬੰਦਿਆਂ ਨੇ ਆਪੋ ਆਪਣੇ ਜੈਕਾਰੇ ਲਾਏ ਆ ਤੇ ਆ ਕੇ ਹਰ ਬੰਦੇ ਨੇ ਆਪਦਾ ਨਾਅਰਾ ਦਿੱਤਾ, ਠੀਕ ਹੈ। ਸਾਡੀ ਇੱਥੇ ਇੰਨਾ ਕੁ ਉਹ ਸੀਗੀ, ਖੁੱਲ੍ਹ ਸੀਗੀ ਵੀ ਜਿਹੜਾ ਵੀ ਬੰਦਾ ਆਉਂਦਾ, ਇਕੱਲੀ BJP RSS ਨੂੰ ਛੱਡ ਕੇ ਸਭ ਦਾ ਅਸੀਂ ਸਵਾਗਤ ਕਰਦੇ ਹਾਂ, ਠੀਕ ਹੈ। ਉਰੇ ਸਾਡੇ ਨਾਲ ਹਿੰਦੂ ਭਰਾ ਵੀ ਆਏ ਆ, ਉਹਨਾਂ ਨੇ ਵੀ ਆਪਦੇ ਸਲੋਗਨ ਲਾਏ ਆ, ਸਿੱਖ ਭਾਈ ਆਏ ਆ ਆਪਣੇ, ਉਹਨਾਂ ਨੇ ਵੀ ਆਪਦੇ ਸਲੋਗਨ ਲਾਏ ਆ, ਸਟੂਡੈਂਟ ਆਏ ਆ, ਉਹਨਾਂ ਨੇ ਵੀ ਆਪਦੇ ਲਾਏ ਆ, ਠੀਕ ਹੈ। ਇਹਨਾਂ ਦੇ ਜਿੰਨੇ ਬੰਦੇ ਆਏ ਆ, ਇਹਨਾਂ ਨੂੰ ਅਸੀਂ ਕਹਿੰਦੇ ਹਾਂ ਵੀ ਬਹੁਤ ਵਧੀਆ ਸਾਡੇ ਨਾਲ ਜੁੜੇ ਆ, ਸੰਘਰਸ਼ੀ ਲੋਕ ਨੇ, ਠੀਕ ਹੈ। ਤੇ ਹਰ ਬੰਦਾ ਇਹਨੂੰ ਖੁੱਲ੍ਹ ਸੀ ਵੀ ਜੋ ਮਰਜ਼ੀ ਕਰੋ ਤੁਸੀਂ।
ਮਤਲਬ ਕਹਿਣ ਦਾ ਇਹ ਹੈ ਕਿ ਤੁਸੀਂ ਸਾਰਿਆਂ ਨੂੰ ਇਸ ਪਲੇਟਫਾਰਮ ਦੇ ਉੱਪਰ ਇਕੱਠਾ ਕਰ ਲਿਆ ਵੀ ਇੱਕ ਝੰਡੇ ਦੇ ਥੱਲੇ ਸਾਰੇ ਇਕੱਠੇ ਹੋ ਗਏ ਨੇ, ਕੋਈ ਦੂਆ ਦਵੈਤ ਨਹੀਂ ਹੋਇਆ।
ਬਿਲਕੁਲ, ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਇਹਦਾ ਮਤਲਬ ਇਹ।
ਬਹੁਤ ਬਹੁਤ ਧੰਨਵਾਦ ਰਾਜਵਿੰਦਰ ਜੀ ਕਿ ਤੁਸੀਂ ਕੀਮਤੀ ਸਮਾਂ ਦੇ ਕੇ ਸਾਰੀ ਗੱਲਬਾਤ ਕੀਤੀ ਹੈ।
ਬਸ, ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਤੁਸੀਂ ਰਾਜਵਿੰਦਰ ਸਿੰਘ ਜੋ ਪੰਜਾਬ ਯੂਨੀਵਰਸਿਟੀ ਮਾਸਟਰ ਦਾ ਵਿਦਿਆਰਥੀ ਹੈ, ਤੁਸੀਂ ਉਸ ਦੀ ਗੱਲ ਸੁਣ ਲਈ ਹੈ ਕਿ ਉਹਨੇ ਬੜਾ ਸਪਸ਼ਟ ਕਰ ਦਿੱਤਾ ਹੈ ਕਿ ਸਮੇਂ ਦੀਆਂ ਸਰਕਾਰਾਂ ਨੇ ਹਮੇਸ਼ਾ ਧੋਖਾ ਕੀਤਾ, ਪਰ ਪੰਜਾਬ ਯੂਨੀਵਰਸਿਟੀ ਦੇ ਕੱਲ੍ਹ ਦੇ ਸੰਘਰਸ਼ ਨੇ ਇਹ ਗੱਲ ਪੱਕੀ ਕਰ ਦਿੱਤੀ ਹੈ ਕਿ ਇਸ ਵਕਤ ਚਾਹੇ ਉਹ ਹਰਿਆਣੇ ਤੋਂ ਹੋਣ, ਚਾਹੇ ਰਾਜਸਥਾਨ ਤੋਂ ਹੋਣ, ਜੰਮੂ ਤੋਂ ਹੋਣ, ਕਸ਼ਮੀਰ ਤੋਂ ਹੋਣ ਜਾਂ himachal ਤੋਂ ਹੋਣ, ਸਾਰੇ ਪੰਜਾਬ ਯੂਨੀਵਰਸਿਟੀ ਨੂੰ ਪਿਆਰ ਕਰਦੇ ਨੇ ਤੇ ਹਰ ਇੱਕ ਜਥੇਬੰਦੀ ਜਿਹੜੀ ਹੈ ਕਿ ਇਸ ਝੰਡੇ ਦੇ ਥੱਲੇ ਇਕੱਠੀ ਹੋਈ ਹੈ ਤੇ ਪੰਜਾਬ ਯੂਨੀਵਰਸਿਟੀ ਦੇ ਨਾਲ ਨਾਲ ਉਹ chandigarh ਤੇ BBMB ਤੇ ਹੋਰ ਜਿਹੜੇ ਸੰਸਥਾਨ ਜਿਨ੍ਹਾਂ ਦੇ ਉੱਪਰ ਕੇਂਦਰ ਸਰਕਾਰ ਕਬਜ਼ਾ ਕਰ ਰਹੀ ਹੈ, ਉਹਨਾਂ ਨੂੰ ਬਚਾਉਣ ਦੇ ਲਈ ਇਕਜੁੱਟ ਹੋ ਚੁੱਕੇ ਨੇ। ਸੋ ਦਿਓ ਇਜਾਜ਼ਤ, ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ, ਸਤਿ ਸ੍ਰੀ ਅਕਾਲ।